ਕਿਸਾਨ ਜਥੇਬੰਦੀਆਂ ਦੇ ਨਾਲ ਜੁੜੀ ਵੱਡੀ ਖਬਰ ਸਾਹਮਣੇ ਆ ਰਹੀ ਹੈ ਦੱਸਦੇ ਕਿ ਕਿਸਾਨ ਜਥੇਬੰਦੀਆਂ ਦੇ ਵੱਲੋਂ ਅੱਜ ਵੱਡੀ ਮੀਟਿੰਗ ਕੀਤੀ ਗਈ ਤੇ ਉੱਥੇ ਹੀ ਸ਼ੰਭੂ ਬਾਰਡਰ ਨੂੰ ਲੈ ਕੇ ਦੱਸਦੀ ਹੈ ਕਿ ਉੱਥੇ ਕਿਸਾਨ ਜਥੇਬੰਦੀਆਂ ਨੇ ਅੱਜ ਜਿਹੜਾ ਕਿ ਕਈ ਲੀਡਰਾਂ ਦੇ ਨਾਲ ਮੀਟਿੰਗ ਕੀਤੀ ਤੇ ਜਿਸ ਦੇ ਵਿੱਚ ਕਈ ਅਧਿਕਾਰੀ ਵੀ ਸ਼ਾਮਲ ਸਨ ਤੇ ਉੱਥੇ ਹੀ ਜਗਜੀਤ ਸਿੰਘ ਢੱਲੇਵਾਲ ਦਾ ਇੱਕ ਵੱਡਾ ਬਿਆਨ ਸਾਹਮਣੇ ਆ ਰਿਹਾ ਤੇ ਉਹਨਾਂ ਦਾ ਕਹਿਣਾ ਹੈ ਕਿ ਸਾਡਾ ਜਿਹੜਾ ਕਿ ਮਸਲਾ ਜਿਹੜਾ ਕਿ ਐਮਐਸਪੀ ਦਾ ਉਹ ਹਜੇ ਤੱਕ ਸਰਕਾਰ ਨੇ ਹੱਲ ਨਹੀਂ ਕੀਤਾ ਲਗਾਤਾਰ ਮੰਗ ਕੀਤੀ ਜਾ ਰਹੀ ਹੈ ਕਿ ਸਾਨੂੰ ਸਾਡੀਆਂ ਮੰਗਾਂ ਪੂਰੀਆਂ ਕੀਤੀਆਂ ਜਾਣ ਐਮਐਸਪੀ ਕਾਨੂੰਨੀ ਗਰੰਟੀ ਦਿੱਤੇ ਜਾਵੇ ਪਰ ਜਾਣ ਬੁਝ ਕੇ ਸਰਕਾਰ ਜਿਹੜੀ ਕਿ ਚੁੱਪ ਬੱਠੇ ਬੈਠੀ ਹੈ ਤੇ ਉੱਥੇ ਹੀ ਜਿਹੜਾ ਕਿ ਢੱਲੇਵਾਲ ਲੋਏ ਕਾਕੇ ਕੇਂਦਰ ਸਰਕਾਰ ਦੇ ਉੱਤੇ ਪਲਟਵਾਰ ਕੀਤਾ ਗਿਆ ਤੇ ਜਿਸ ਨੂੰ ਲੈ ਕੇ ਉਹਨਾਂ ਨੇ ਦੂਜੇ ਪਾਸੇ ਹੋਰ ਹੀ ਨਿਸ਼ਾਨੇ ਸਾਧ ਦੇਨੇ ਤੇ ਆਉਂ ਸੁਣਾਉਣੇ ਆ ਜਗਜੀਤ ਢੱਲੇਵਾਲ ਦਾ ਹੋੜ ਕੀ ਕਹਿਣਾ ਹੈ ਸਰਕਾਰ ਸਾਡੇ ਨਾਲ ਇੱਥੇ ਬੈਠਿਆਂ ਨਾਲ ਗੱਲ ਕਰ ਲਉ ਤਿਆਰ ਸਾਡਾ ਮਸਲਾ ਦਿੱਲੀ ਗਵਰਨਮੈਂਟ ਨਾਲ ਹੈ ਸਾਨੂੰ ਉੱਥੇ ਜਾ ਕੇ ਹੀ ਆਪਦਾ ਮੁੱਦਾ ਚੁਕਣਾ ਪੈਣਾ ਹੈ ਪਰ ਉਹਦੇ ਲਈ ਅਸੀਂ ਮਤਲਬ ਇਹ ਚਾਹ ਰਹੇ ਕਿ ਅਸੀਂ ਜਦੋਂ ਵੀ ਇਹ ਸਰਕਾਰ ਖੁੱਲ੍ਹਦੀ ਹੈ ਨਾ ਰੱਖਦਾ ਖੁੱਲ੍ਹਦਾ ਹੈ ਅਸੀਂ ਆਪਸ ਵਿੱਚ ਬੈਠ ਕੇ ਚਰਚਾ ਕਰਕੇ ਮੀਟਿੰਗ ਕਰਕੇ ਅਸੀਂ ਫਿਰ ਮਤਲਬ ਅੱਗੇ ਸੰਭ ਜਾਣਾ ਚਾਹਦੇ ਪਰ ਕਮਜ਼ਬੂਰੀ ਹੈ ਦੂਜੀ ਜਿਹੜੀ ਗੱਲ ਮੈਂ ਅਗਲੀ ਕਹਿਣੀ ਚਾਹੁੰਦਾ ਜਿਵੇਂ ਭੰਦੇਖ ਸਾਹਿਬ ਨੇ ਗੱਲ ਕਰੀ ਵੱਡੀ ਕਹੀ ਤੁਹਾਨੂੰ ਕਿ ਟਰੈਕਟਰ ਵਾਸਤੇ ਕਿੱਥੇ ਆਹੇ ਕਿ ਵੀ ਟਰੈਕਟਰ ਸੜਕ ਤੇ ਨਹੀਂ ਚੱਲ ਸਕਦਾ ਆਲਰੇਡੀ ਜਗਰ ਇਹ ਸਾਡੇ ਤੇ ਰੋਕ ਲੱਗ ਜਾਏਗੀ ਕਿ ਤੁਹਾਡਾ ਟਰੈਕਟਰ ਹੀ ਨਹੀਂ ਸੜਕ ਤੇ ਚੜ੍ਹਨ ਦੇਣਾ ਇਹਦਾ ਮਤਲਬ ਕਿਸਾਨੀ ਦੀ ਬਿਲਕੁਲ ਚੱਕਾ ਜਾਮ ਕਰ ਦਿੱਤਾ ਜਾਏਗਾ ਇਹਨਾਂ ਇਹਨਾਂ ਦੀ ਇਸ ਜਿੱਦ ਨਾਲ ਕਿਉਂ ਇਸ ਮੀਟਿੰਗ 'ਚ ਵੀ ਕਰ ਲਈਏ ਕਿਉਂਕਿ ਇਹ ਟਰੈਕਟਰ ਦਾ ਜ਼ਿਕਰ ਬਾਰ-ਬਾਰ ਕਰ ਰਹੇ ਤੁਸੀਂ ਸਮਾਜ ਜਿਹੜੀ ਬੇਨਤੀ ਕਰ ਰਿਹਾ ਕਿਉਂਕਿ ਹਰਿਆਣਾ ਦੇ ਅਧਿਕਾਰੀਆਂ ਵੱਲੋਂ ਇਹ ਗੱਲ ਆਈ ਸੀ ਕਿ ਟਰੈਕਟਰ ਨਾ ਲੈ ਕੇ ਜਾਣੋ ਤਾਂ ਸਾਡੀ ਇਹ ਗੱਲ ਹੈ ਦੇਖੋ ਟਰੈਕਟਰ ਕੀ ਹੈ ਸਭ ਤੋਂ ਪਹਿਲੀ ਤਾਂ ਗੱਲ ਹੈ ਕਿ ਇਸ ਟਰੈਕਟਰ ਦਾ ਕਹਿੰਦੇ ਮੋਟਰ ਵਹੀਕਲ ਐਕਟ ਦੇ ਤਹਿਤ ਆ ਇਹ ਸੜਕ ਤੇ ਨਹੀਂ ਚੱਲਣ ਵਾਲਾ ਇਹਦਾ ਮਤਲਬ ਕੀ ਨਿਕਲਦਾ ਹੈ ਕਿਸਾਨ ਆਪ ਦੇ ਫਸਲ ਪੈਦਾ ਕਰ ਲਈ ਕਿਸਾਨ ਨੇ ਤਾਂ ਜਦੋਂ ਖੇਤ ਦੇ ਵਿੱਚੋਂ ਫਸਲ ਦੀ ਕਟਾਈ ਹੋਈ ਤੇ ਉਸੇ ਵੇਲੇ ਟਰੈਕਟਰ ਨੇ ਤਾਂ ਸੜਕ ਤੇ ਚੜ ਜਾਣਾ ਕਿਸੇ ਥਾਂ ਦੇ ਉੱਤੇ 50 ਕਿਲੋਮੀਟਰ ਜਾਣਾ ਪੈਣਾ ਕਿਸੇ ਤੇ 25 ਕਿਲੋਮੀਟਰ ਜਾਣਾ ਪੈਣਾ ਕਿਈ-ਕਈ ਫਸਲਾਂ ਇਹੋ ਜਿਹੀਆਂ ਨੇ ਸਾਡੇ ਕਿਸਾਨ ਨੂੰ 100-100 ਕਿਲੋਮੀਟਰ ਦੂਰ ਲਾ ਕੇ ਵੇਚਣੀਆਂ ਪੈਂਦੀਆਂ ਨੇ ਅਗਰ ਉਹ ਹੈ ਤਾਂ ਫਿਰ ਇਹਦਾ ਮਤਲਬ ਟਰੈਕਟਰ ਦੇ ਨੂੰ ਜੇ ਸੜਕਾਂ ਦੇ ਨਾਲ ਚੱਲਦੇ ਤਾਂ ਬਿਲਕੁਲ ਯਾਨੀ ਕਿ ਜੇ ਬੰਦੇ ਉਹ ਪ੍ਰਸ਼ਾਸਨ ਦਾ ਇਹੋ ਜਿਹਾ ਰਵਈਆ ਰਿਹਾ ਕਿ ਤੁਸੀਂ ਅਸੀਂ ਖੋਲਾਂਗੇ ਲੇਕਿਨ ਤੁਸੀਂ ਹੋਰ ਕਿਸੇ ਜ਼ਰੀਏ ਨਾਲ ਚਲੇ ਜਾਓ ਟਰੈਕਟਰ ਨਾਲ ਲੈ ਕੇ ਜਾਓ ਆ ਅਗਰ ਨਹੀਂ ਇਹਦੇ ਬਿਨਾਂ ਦੇਖੋ ਮੈਨੂੰ ਐ ਦੱਸਿਓ ਪੰਦੇਰ ਸਾਹਿਬ ਨੇ ਗੱਲ ਦੱਸੀ ਕਿ ਆਪਾਂ ਸਰਕਾਰ ਦਾ ਸੁਭਾਅ ਦੇਖਿਆ ਸੀ ਵੀ ਕਹੀ ਗੱਲ ਇੱਥੇ ਅੰਦਰ ਵੀ ਕਹੀ ਹੈ ਕਿ ਸਰਕਾਰ ਦਾ ਸੁਭਾਅ ਦੇਖਿਆ ਵਾ ਪਿਛਲੀ ਵਾਰੀ ਅਸੀਂ 13 ਮਹੀਨੇ ਬੈਠੇ ਨਾ ਨਹੀਂ ਸੁਣੀ ਹੁਣ 18 ਫਰਵਰੀ ਤੋਂ ਬਾਅਦ ਫਿਰ ਬੈਠੇ ਆ ਸਰਕਾਰ ਨੇ ਸਰਦਾ ਗੱਲ ਕਰਨ ਦੀ ਲੋੜ ਨਹੀਂ ਸਮਝੀ ਤਾ ਫਿਰ ਮੈਨੂੰ ਐਂ ਦੱਸੋ ਵੀ ਜਦੋਂ ਸਰਕਾਰ ਦਾ ਸੁਭਾਅ ਹੀ ਹੈ ਕਿ ਤੁਸੀਂ ਲੰਬਾ ਟਾਈਮ ਆ ਕੇ ਬੈਠੋ ਤਾਂ ਗੱਲ ਸੁਣਾਗੇ ਤਾਂ ਫਿਰ ਲੰਬਾ ਟਾਈਮ ਜੇ ਬੈਠਣਾ ਤੇ ਯਾਰ ਮੈਨੂੰ ਐਂ ਦੱਸਿਓ ਕਿ ਕਦੀ ਕੋਈ ਬੰਦਾ ਆਪਦੇ ਘਰ ਤੋਂ ਬਗੈਰ ਆਪਦੇ ਸ਼ੈਲਟਰ ਤੋਂ ਬਿਨਾ ਕਿ ਸਰਦੀ ਦੀ ਰੁੱਤ 'ਚ ਕਿੱਥੇ ਜਾਏਗਾ ਗਰਮੀ ਦੇ ਵਕਤ ਵਰਦੀ ਅੱਗ ਦੇ ਵਿੱਚ ਕਿੱਥੇ ਪੈ ਜਾ ਕੇ ਲੁਕੇਗਾ ਸਰਦੀ ਦੇ ਮੌਸਮ ਦੇ ਵਿੱਚ ਬਰਸਾਤਾਂ ਦੇ ਮੌਸਮ ਦੇ ਵਿੱਚ ਇਹ ਸਾਰੀਆਂ ਮੌਕਿਆਂ ਦੇ ਉੱਤੇ ਕਿਸਾਨ ਨੂੰ ਸ਼ੈਲਟਰ ਦੀ ਲੋੜ ਆ ਹਰ ਵਿਅਕਤੀ ਨੂੰ ਲੋੜ ਹੈ ਔਰ ਉਸੇ ਤਰ੍ਹਾਂ ਦਾ ਮਤਲਬ ਕਿਸਾਨ ਵੀ ਇੱਕ ਮੌਕਾ ਹੈਗਾ ਅਗਲੀ ਕੋਈ ਚੀਜ਼ ਅਗਲੀ ਕੋਈ ਮੀਟਿੰਗ ਦਾ ਵੀ سلسلہ ਹੋਇਆ ਜੀ ਹਾਂ ਉਹਨਾਂ ਨੇ ਕਿਹਾ ਹੈ ਕਿ ਦੇਖਦੇ ਵਿੱਚ ਆਪਣੀਆਂ ਮੀਟਿੰਗਾਂ ਦਾ ਮਤਲਬ سلسلہ ਜਿਨਾ ਜਾਰੀ ਰਹੇਗਾ ਔਰ ਉਹ ਉਹ ਜਿਹੜਾ ਮਤਲਬ ਜਾਰੀ ਰੱਖਾਂਗੇ ਹਾਂ ਅਸੀਂ ਇੱਕ ਗੱਲ ਜ਼ਰੂਰ ਆਈ ਸੀ ਉੱਥੇ ਕਿ ਡਿਮਾਂਡਸ ਨੇ ਜਿਹੜੀਆਂ ਦੇਖੋ ਬੜੀ ਵੱਡੀ ਗੱਲ ਹੈ ਸਭ ਤੋਂ ਮਤਲਬ ਇੰਪੋਰਟੈਂਟ ਗੱਲਾਂ ਜਿਹੜੀਆਂ ਕਰਨ ਆ ਰਹੀਆਂ ਕੀ ਐਸਐਮਐਸ ਵੀ ਦੀ ਗਰੰਟੀ ਦਾ ਕਾਨੂੰਨ ਮੰਗਦੇ ਆ। ਹਮ ਮਾਨਯੋਗ ਪ੍ਰਧਾਨ ਮੰਤਰੀ ਜੀ ਜਿਸ ਵੇਲੇ ਗੁਜਰਾਤ ਦੇ ਮੁੱਖ ਮੰਤਰੀ ਨੇ ਇਹਨਾਂ ਦੇ ਹੱਥ ਦੀ ਰਿਪੋਰਟ ਪਈ ਹੈ। ਔਰ ਆਪਣੇ ਚੋਣ ਮੈਨੀਫੈਸਟੋ ਚ ਕਿਹਾ ਹੈ ਕਿ ਸੀ2+15 ਨਾਲ ਦੇਵਾਂਗੇ। ਇਦਾਂ ਹੀ ਮਨ ਇਦਾਂ ਵੀ ਜਾਣ 2018 ਦੇ ਵਿੱਚ ਸਾਨੂੰ ਰਿਟਰਨ ਦੇ ਵਿੱਚ ਹੀ ਦਿੱਤਾ ਮੈਂ ਕਿ ਮੇਰੇ ਇੰਤੇ ਹੀ ਮੰਨਤਾ ਅਸੀਂ ਡਾਕਟਰ ਸੋਮ ਨਾਥ ਦੀ ਰਿਪੋਰਟ ਅਗੇ ਰੀ ਸੀ 2 20 ਲਾਗੂ ਕਰ ਦਿਆਂਗੇ ਲੇਕਿਨ ਅਜ ਤੱਕ ਹੋਰੀਆਂ ਤੋਂ ਮੀਟਿੰਗ ਦੇ ਵਿੱਚ ਨਿਕਲਿਆ ਸਿੱਟਾ ਨਹੀਂ ਹੋਇਆ ਦੇਖੋ ਮੀਟਿੰਗ ਦਾ ਤਾਂ ਇਹ ਹੈ ਕੰਮ ਕਿ ਉਹਨਾਂ ਨੇ ਸਾਨੂੰ ਗੱਲ ਰੱਖੀ ਹੈ ਅਸੀਂ ਨੇ ਵੀ ਜਵਾਬ ਦਿੱਤਾ ਜਿਹੜਾ ਸਾਡਾ ਬੰਦਾ ਸੀ ਉਹਨਾਂ ਨੇ ਇਹ ਕਿਹਾ ਕਿ ਰੱਖਦੇ ਵਿੱਚ ਆਪਣੀ ਐਸੀ ਤਰ੍ਹਾਂ ਦੁਬਾਰਾ ਮੀਟਿੰਗ ਦਲਵਾਸਾ ਪ੍ਰਸ਼ਾਸਨ ਨੇ ਕੀ ਗੱਲ ਰੱਖੀ ਤੁਹਾਡੇ ਅੱਗੇ ਕੀ ਰੱਖੀ ਹੈ ਪ੍ਰਸ਼ਾਸਨ ਕੀ ਕਹਿੰਦਾ ਤੁਹਾਡੇ ਅੱਗੇ ਤੁਸੀਂ ਤਾਂ ਆਪਣੀ ਮੰਗ ਰੱਖ ਕੇ ਆਏ ਹੋ ਪ੍ਰਸ਼ਾਸਨ ਕੀ ਕਹਿ ਰਿਹਾ ਹੈ ਅਸੀਂ ਮੰਨਤਾ ਨਹੀਂ ਲੱਗ ਕੇ ਆਏ ਅਸੀਂ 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 ਮੰਗਾ ਨਹੀਂ ਰੱਖਿਆ ਹੈ ਅਸੀਂ ਮੁੱਦਿਆਂ ਤੇ ਗੱਲ ਹੋਈ ਉਹਨਾਂ ਨੇ ਗੱਲ ਜਿਹੜੀ ਰੱਖੀ ਉਸ ਗੱਲ ਦੇ ਜਵਾਬ ਦੇਣਗੇ